ਮੈਂ ਇਹ ਕਹਿਣਾ ਚਾਹੂੰਗਾ ਕਿ ਬੱਚੇ ਚਲੇ ਨਹੀਂ ਗਏ, ਸਾਡੇ ਬੱਚੇ ਮਾਰੇ ਗਏ ਨੇ। ਇਹ ਬੱਚਿਆਂ ਦਾ ਕਤਲ ਹੋਇਆ, ਇਹ ਮਰਡਰ ਹੈ, ਇਹ ਕੋਈ ਰੋਡ ਐਕਸੀਡੈਂਟ ਨਹੀਂ ਸੀ। ਕਿਉਂਕਿ ਜਿਹੜੇ ਟਿੱਪਰ ਚੱਲ ਰਿਹਾ ਹੈ, ਮੈਂ ਸਾਰੇ ਟਿੱਪਰਾਂ ਦੀ ਗੱਲ ਨਹੀਂ ਕਹੂੰਗਾ, ਖਾਸ ਕਰ ਜਿਹੜੇ ਟਿੱਪਰ ਨਾਲ ਸਾਡੇ ਬੱਚਿਆਂ ਦਾ ਐਕਸੀਡੈਂਟ ਹੋਇਆ, ਉਸ ਟਿੱਪਰ ਦਾ ਕੋਈ ਕਾਗਜ਼ ਪੂਰਾ ਨਹੀਂ ਸੀ, ਕੋਈ ਪੱਤਰ ਪੂਰਾ ਨਹੀਂ ਸੀ। ਉਸ ਟਿੱਪਰ ਨੂੰ ਇੱਕ ਉੱਨੀ ਸਾਲ ਦਾ ਬੱਚਾ ਚਲਾ ਰਿਹਾ ਸੀ, ਜਿਹਦੇ ਕੋਲ ਸ਼ਾਇਦ ਸੁਣਿਆ ਜਾ ਰਿਹਾ ਕਿ ਲਰਨਿੰਗ ਲਾਇਸੈਂਸ ਸੀ। ਤਾਂ ਇੱਕ ਲਰਨਿੰਗ ਲਾਇਸੈਂਸ ਲੈ ਕੇ ਬਿਨਾਂ ਕਾਗਜ਼ ਪੱਤਰਾਂ ਤੋਂ ਪ੍ਰਸ਼ਾਸਨ ਦੇ ਨੱਕ ਦੇ ਹੇਠ ਟਿੱਪਰ ਚੱਲ ਰਿਹਾ ਉਹ, ਤਾਂ ਉਹਦਾ ਜ਼ਿੰਮੇਵਾਰ ਕੌਣ ਹੈ? ਔਰ ਉਹ ਮੈਂ ਨਹੀਂ ਸਮਝਦਾ ਉਹ ਐਕਸੀਡੈਂਟ ਹੋਇਆ, ਉਹ ਤਾਂ ਇੱਕ ਸਰੇਆਮ ਮਰਡਰ ਹੋਇਆ। ਉਹ ਇੱਕ ਏ ਕੇ ਸੰਤਾਲੀ ਦੇ ਕੇ ਇੱਕ ਬੱਚੇ ਨੂੰ ਤੋਰਿਆ ਹੋਇਆ ਸੜਕ ਦੇ ਉੱਤੇ ਕਿ ਜਾ ਪੁੱਤ, ਜਿਹਨੂੰ ਮਾਰਨਾ ਤੂੰ ਮਾਰ ਦੇ, ਔਰ ਉਹਨੇ ਸਾਡੇ ਬੱਚਿਆਂ ਨੂੰ ਮਾਰ ਕੇ ਰੱਖਤਾ। ਔਰ ਤੁਸੀਂ ਪੁੱਛਿਆ ਪ੍ਰਸ਼ਾਸਨ, ਸਾਡੇ ਕੋਲ ਮੈਂ ਅਗਰ ਗੱਲ ਕਰਾਂ ਪ੍ਰਸ਼ਾਸਨ ਦੀ, ਕੋਈ ਅਜੇ ਮੇਰੇ ਸਾਡੀ ਸੁਣਵਾਈ ਨਹੀਂ ਹੋਈ। ਮੈਂ ਅੱਜ ਡੀਐਸਪੀ ਸਾਹਿਬ ਕੋਲ ਵੀ ਅਸੀਂ ਜਾ ਕੇ ਆਏ ਹਾਂ, ਅਸੀਂ ਤਿੰਨੋਂ ਜਣੇ ਜਾ ਕੇ ਆਏ ਹਾਂ, ਤਾਂ ਉਹ ਸਾਨੂੰ ਆਸ਼ਵਾਸਨ ਤਾਂ ਦਿੱਤਾ ਉਹਨਾਂ ਨੇ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਅੱਗੇ ਵੀ ਉਹਨਾਂ ਨੂੰ ਫੜਾਂਗੇ। ਬਟ ਹੁਣ ਜਿਵੇਂ ਜਿਵੇਂ ਟਾਈਮ ਨਿਕਲ ਰਿਹਾ ਹੈ, ਉਸ ਮੁਤਾਬਕ ਸਾਡੇ ਵੀ ਮਨ ਦੇ ਵਿੱਚ ਹੁਣ ਡਰ ਪੈਦਾ ਹੋ ਰਿਹਾ ਹੈ ਕਿ ਜੇ ਜ਼ਿਆਦਾ ਟਾਈਮ ਨਿਕਲ ਗਿਆ, ਉਹ ਨਾ ਫੜੇ ਗਏ, ਤਾਂ ਸਾਨੂੰ ਸ਼ਾਇਦ ਇਨਸਾਫ ਨਹੀਂ ਮਿਲ ਪਾਏਗਾ।
ਜਿਸ ਤਰ੍ਹਾਂ ਕਿ ਘਟ
ਤੁਹਾਡੇ ਕਿੰਨੇ ਬੱਚੇ ਸੀ ਤੁਹਾਡੇ?
ਮੇਰੀ ਇੱਕ ਬੇਟੀ ਸੀ ਜੀ, ਸਿਕਸਥ ਕਲਾਸ ਸੀ, ਦਸ ਸਾਲ ਦੀ। ਇਹਨਾਂ ਦੇ ਦੋ ਬੱਚੇ ਸੀ, ਇੱਕ ਬੇਟਾ ਇੱਕ ਬੇਟੀ। ਇਹਨਾਂ ਦਾ ਇੱਕ ਛੋਟਾ ਬੇਟਾ ਸੀ। ਤਾਂ ਕੁੱਲ ਮਿਲਾ ਕੇ ਸੱਤ ਬੱਚੇ ਜਿਹੜੇ ਹੈ ਔਰ ਇੱਕ ਡਰਾਈਵਰ, ਉਹ ਮਾਰੇ ਗਏ ਹੈ।
ਜਿਹੜੀ ਕਿ ਬਾਰ-ਬਾਰ ਬਿਆਨ ਚੇਂਜ ਹੋ ਰਹੇ ਆ ਵੀ ਟਿੱਪਰ ਇਹ ਕਿਸ ਦਾ ਹੈ ਜਾਂ ਹੋਰ ਕਿਸ ਦਾ ਹੈ, ਇਹ ਬਾਰ-ਬਾਰ ਬਿਆਨ ਚੇਂਜ ਹੋ ਰਹੇ ਆ ਵੀ ਟਿੱਪਰ ਪਹਿਲਾਂ ਰਣਧੀਰ ਸਿੰਘ ਦੱਸਿਆ ਜੀ, ਫਿਰ ਕਿ ਟਿੱਪਰ ਹੋਰ ਕਿਹਦਾ ਦੱਸਿਆ, ਇਹ ਟਿੱਪਰ ਹੈ ਕਿਹਦਾ ਅਸਲੀ ਗੱਲ?
ਦੇਖੋ ਜੀ, ਡਾਕੂਮੈਂਟਸ ਜਿਹੜੇ ਮਿਲੇ ਨੇ ਉਹਦੇ ਤੇ ਖਟਰਾ ਟਰੇਡਿੰਗ ਕੰਪਨੀ ਜਿਹੜੀ ਹੈ ਉਹ ਮਿਲਿਆ ਉਹਦੇ ਤੇ ਨਾਮ। ਬਟ ਸਾਡਾ ਇਹ ਮੰਨਣਾ ਹੈ ਕਿ ਜ਼ਰੂਰੀ ਨਹੀਂ ਹੈ ਵੀ ਜੇ ਕਿਸੇ ਇੱਕ ਬੰਦੇ ਦੇ ਨਾਮ ਤੇ ਹੈ, ਹੁਣ ਮੈਂ ਇਹ ਔਰ ਇਹ ਹੋ ਸਕਦਾ ਹੈ ਇਕੱਠੇ ਮਿਲ ਕੇ ਕੋਈ ਕੰਮ ਕਰ ਰਹੇ ਹੋਈਏ, ਤਾਂ ਟਿੱਪਰ ਇੱਕ ਚੀਜ਼ ਇਹਨਾਂ ਦੇ ਨਾਮ ਤੇ ਵੀ ਹੋ ਸਕਦੀ ਹੈ, ਲੇਕਿਨ ਉਹਦਾ ਇਹ ਮਤਲਬ ਨਹੀਂ ਕਿ ਅਸੀਂ ਮਾਲਿਕ ਨਹੀਂ ਹੈਗੇ। ਕਿਉਂਕਿ ਜੋ ਬਾਕੀ ਸਬੂਤ ਮਿਲੇ ਨੇ ਸਾਰੇ, ਅਸੀਂ ਅੱਜ ਡੀਐਸਪੀ ਸਾਹਿਬ ਨੂੰ ਵੀ ਉਹਦੀ ਫੇਸਬੁੱਕ ਤੇ ਵੀ ਦਿਖਾ ਕੇ ਆਏ ਹਾਂ, ਜਿਹਦੇ ਤੇ ਉਹ ਚਾਬੀ ਲੈਂਦਾ ਦਿਖਾਇਆ ਗਿਆ ਹੈ। ਉਹਦੀ ਫੇਸਬੁੱਕ ਪ੍ਰੋਫਾਈਲ ਤੇ ਉਹੀ ਟਿੱਪਰ ਦੀ ਫੋਟੋ ਲੱਗੀ ਹੋਈ ਹੈ ਜਿਹੜੀ ਟਿੱਪਰ ਨਾਲ ਐਕਸੀਡੈਂਟ ਹੋਇਆ। ਔਰ ਉਹ ਟਿੱਪਰ ਸਿਰਫ ਰਣਧੀਰ ਸਿੰਘ ਦੇ ਨਹੀਂ, ਦਵਿੰਦਰ ਖੱਟਰਾ ਔਰ ਇੱਕ ਜਿਹੜਾ ਤੀਸਰਾ ਨਾਮ ਉਹਦੇ ਤੋਂ ਨਿਕਲ ਕੇ ਆਇਆ ਸੀ ਅਨਿਕੇਤ ਸਿੰਘ, ਜਿਹਦੇ ਤੇ ਹਜੇ ਤੱਕ ਉਹ ਕਿਸੇ ਪਿਕਚਰ 'ਚ ਹੀ ਨਹੀਂ ਆ ਰਿਹਾ, ਕਿਉਂਕਿ ਅਹ, ਜਿਹੜੀ ਇੱਕ ਜੀ ਨਿਊਜ਼ ਨੇ ਕੋਈ ਖਬਰ ਚਲਾਈ ਸੀ, ਉਹਦੇ ਤੇ ਉਹ ਜਿਹੜੀ ਸਲਿੱਪ ਨਿਕਲੀ ਸੀ ਉਹਦੇ ਤੇ ਤਿੰਨ ਨਾਮ ਸੀ।
ਰਣਧੀਰ ਸਿੰਘ, ਅਨਿਕੇਤ ਸਿੰਘ ਤੇ ਦਵਿੰਦਰ ਸਿੰਘ। ਰਣਧੀਰ ਸਿੰਘ, ਦਵਿੰਦਰ ਸਿੰਘ ਦਾ ਨਾਮ ਐਫ ਆਈ ਆਰ 'ਚ ਦਰਜ ਹੈਗਾ, ਲੇਕਿਨ ਅਨਿਕੇਤ ਸਿੰਘ ਬਾਰੇ ਹਜੇ ਤੱਕ ਕੁਝ ਕਿਸੇ ਨੂੰ ਕੁਝ ਵੀ ਨਹੀਂ ਪਤਾ। ਲੇਕਿਨ ਅਗਰ ਤੁਸੀਂ ਉਹਨਾਂ ਦੀ ਫੇਸਬੁੱਕ ਪ੍ਰੋਫਾਈਲਸ ਖੋਲ ਕੇ ਦੇਖੋਗੇ ਤਾਂ ਤਿੰਨਾਂ ਦਾ ਇੰਟਰਕਨੈਕਸ਼ਨ ਤੁਹਾਡੇ ਸਾਹਮਣੇ ਆ ਜਾਏਗਾ।
ਨਾਮ ਤਾਂ ਕਈ ਬੰਦਿਆਂ ਦੇ ਵਿੱਚ ਆ ਰਿਹਾ, ਕੋਈ ਪੰਦਰਾਂ ਵੀਹ ਦੇ ਕਰੀਬ ਨਾਮ ਵਿੱਚ ਆ ਰਿਹਾ ਟਿੱਪਰਾਂ ਦੇ।
ਜੇ ਤੁਹਾਡੀ
ਦੇਖੋ ਜੀ, ਮੈਂ ਅਸੀਂ ਇਸ ਹਾਲਤ 'ਚ ਨਹੀਂ ਹੈਗੇ ਕਿ ਇੰਨੀ ਇਨਵੈਸਟੀਗੇਸ਼ਨ ਕਰ ਸਕੀਏ। ਸਾਨੂੰ ਜੋ ਅਸੀਂ ਹੁਣ ਤੱਕ ਦੋ ਤਿੰਨ ਦਿਨ ਤੋਂ ਅਸੀਂ ਹੋਸ਼ ਸੰਭਾਲਿਆ, ਅਸੀਂ ਆਪਣੇ ਲੈਵਲ ਤੇ ਜਿਹੜਾ ਕੁਝ ਪਤਾ ਕਰ ਪਾ ਰਹੇ ਹਾਂ ਉਹ ਇਹ ਹੈ। ਬਾਕੀ ਕੰਮ ਪ੍ਰਸ਼ਾਸਨ ਦਾ ਹੈ, ਪੁਲਿਸ ਦਾ ਹੈ, ਜੋ ਉਹਨਾਂ ਨੇ ਇਨਵੈਸਟੀਗੇਸ਼ਨ ਕਰਨੀ ਹੈ। ਔਰ ਇਹ ਮੈਂ ਵੀ ਇਹੀ ਕਹਿਣਾ ਕਿ ਇਹ ਕੋਈ ਜਿਹੜਾ ਟਿੱਪਰ ਦਾ ਕੰਮ ਹੈ, ਕੋਈ ਇੱਕ ਦੋ ਨਹੀਂ, ਇਹ ਹੋ ਸਕਦਾ ਇੱਕ ਬਹੁਤ ਵੱਡੀ ਕੜੀ ਹੋਵੇ। ਅਸੀਂ ਚਾਹੁੰਦੇ ਹਾਂ ਕਿ ਸਾਰੀ ਦੀ ਸਾਰੀ ਕੜੀ ਫੜੀ ਜਾਵੇ।
ਜੇ ਤੁਹਾਡੀ ਪ੍ਰਸ਼ਾਸਨ ਤੁਸੀਂ ਪਹੁੰਚ ਕੀਤੀ ਹੈ ਤੇ ਅੱਜ ਇਸ ਗੱਲ ਨੂੰ, ਹਾਦਸੇ ਨੂੰ ਦੇਖਿਆ ਜਾਵੇ ਤਾਂ
ਪੰਦਰਾਂ ਦਿਨ
ਪੰਦਰਾਂ ਦਿਨ ਵਾਂਗੂ ਇਹ ਹੋ ਚੁੱਕੇ ਨੇ, ਤੇ ਜੇ ਤੁਹਾਡੀ ਪ੍ਰਸ਼ਾਸਨ ਤਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਜੀ। ਦੇਖੋ ਜੀ, ਅਸੀਂ ਸਭ ਤੋਂ ਪਹਿਲਾਂ ਅਗਰ ਮੈਂ ਗੱਲ ਕਰਾਂ, ਅਸੀਂ ਪ੍ਰਸ਼ਾਸਨ ਤੇ ਆਪਣਾ ਫੇਥ ਦਿਖਾਇਆ। ਅਸੀਂ ਅੱਜ ਵੀ ਉਹਨਾਂ ਨੂੰ ਆਪਣਾ ਫੇਥ ਉਹਨਾਂ ਤੇ ਆਪਣਾ ਦਿਖਾ ਕੇ ਆਏ ਹਾਂ। ਅਸੀਂ ਡੀਐਸਪੀ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਡੀਐਸਪੀ ਸਾਹਿਬ, ਇਹਨਾਂ ਕਾਤਲਾਂ ਨੂੰ ਜਲਦੀ ਤੋਂ ਜਲਦੀ ਪਕੜੋ, ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਹੋਵੇਗਾ, ਅੱਜ ਇੱਕ ਰਣਧੀਰ ਸਿੰਘ ਦੀ ਬੇਲ ਜਿਹੜੀ ਹੈ, ਐਂਟੀਸਪੇਟਰੀ ਬੇਲ, ਉਹ ਰਿਜੈਕਟ ਹੋ ਚੁੱਕੀ ਹੈ। ਬਟ ਅਸੀਂ ਮੌਕਾ ਹੀ ਕਿਉਂ ਦਈਏ ਕਿ ਉਹ ਅੱਗੇ ਦੀ ਅੱਗੇ ਆਪਣੀ ਬੇਲ ਜਿਹੜੀ ਹੈ, ਉਹ ਅੱਜ ਇੱਥੇ ਰਿਜੈਕਟ ਹੋਈ ਹੈ, ਕੱਲ ਨੂੰ ਉਹ ਹਾਈ ਕੋਰਟ ਦੇ ਵਿੱਚ ਵੀ ਬੇਲ ਪਾਣਗੇ। ਅਸੀਂ ਉਹਨਾਂ ਨੂੰ ਮੌਕਾ ਹੀ ਕਿਉਂ ਦਈਏ? ਅਸੀਂ ਪਕੜਦੇ ਕਿਉਂ ਨਹੀਂ ਉਹਨਾਂ ਨੂੰ? ਇੰਨੇ ਕਿੰਨੇ ਕੁ ਵੱਡੇ ਉਹ ਬਣ ਚੁੱਕੇ ਨੇ ਕਿ ਜਿਨ੍ਹਾਂ ਨੂੰ ਇੱਕ ਪਕੜਿਆ ਨਹੀਂ ਜਾ ਸਕ ਰਿਹਾ। ਅਸੀਂ ਪ੍ਰਸ਼ਾਸਨ ਨੂੰ ਵੀ ਇਹੀ ਕਿਹਾ। ਉਹਨਾਂ ਨੇ ਸਾਡੇ ਤੋਂ ਦੋ ਦਿਨ ਦੀ ਮੋਹਲਤ ਮੰਗੀ ਸੀ। ਡੀਐਸਪੀ ਸਾਹਿਬ ਨੇ ਕਿਹਾ ਸੀ ਕਿ ਮੈਨੂੰ ਦੋ ਦਿਨ ਦਿਓ, ਬਟ ਅਸੀਂ ਫਿਰ ਵੀ ਇੱਕ ਚੰਗਾ ਨਾਗਰਿਕ ਹੋਣ ਦਾ ਫਰਜ਼ ਨਿਭਾ ਰਹੇ ਹਾਂ ਔਰ ਕਾਨੂੰਨ ਤੇ ਪ੍ਰਸ਼ਾਸਨ ਤੇ ਫੇਥ ਦਿਖਾ ਰਹੇ ਹਾਂ। ਅਸੀਂ ਉਹਨਾਂ ਨੂੰ ਐਤਵਾਰ ਤੱਕ ਦਾ ਟਾਈਮ ਦਿੱਤਾ। ਉਸ ਤੋਂ ਬਾਅਦ ਸੋਮਵਾਰ ਨੂੰ ਜੇ ਨਹੀਂ ਪਕੜੇ ਜਾਂਦੇ ਤਾਂ ਫਿਰ ਜਿਵੇਂ ਸਾਡਾ ਸ਼ਹਿਰ, ਸਾਡਾ ਸਾਰਾ ਸ਼ਹਿਰ ਸਾਡੇ ਨਾਲ ਹੈ, ਸਪੋਰਟ ਸਾਡੇ ਨਾਲ ਹੈ, ਅਸੀਂ ਉਹਨਾਂ ਨੂੰ ਵੀ ਪਿੱਛੇ ਨਹੀਂ ਛੱਡਾਂਗੇ। ਫਿਰ ਅਸੀਂ ਸੋਮਵਾਰ ਨੂੰ ਬੈਠ ਕੇ ਜੋ ਵੀ ਅਸੀਂ ਆਪਣਾ ਸਟੈਪ ਹੈ, ਸੋਮਵਾਰ ਨੂੰ ਅਸੀਂ ਤੁਹਾਡੇ ਸਾਰਿਆਂ ਦੇ ਸਾਹਮਣੇ ਅਸੀਂ ਉਜਾਗਰ ਕਰ ਦਾਂਗੇ।
ਸਚਿਨ ਜੀ, ਇੱਕ ਹੋਰ ਗੱਲ ਆ ਰਹੀ ਹੈ ਕਿ ਜਿਵੇਂ ਇਹ ਪ੍ਰਸ਼ਾਸਨ ਵੱਲੋਂ ਦਿਖਾਇਆ ਗਿਆ, ਜਦੋਂ ਆਪਣਾ ਟਿੱਪਰ ਦਾ ਡਰਾਈਵਰ ਪਕੜਿਆ ਗਿਆ, ਉਹ ਉਹਦਾ ਬਿਲਕੁਲ ਕਲੈਰਿਟੀ ਰੂਪ ਦੇ ਵਿੱਚ ਦਿਖਾਇਆ ਗਿਆ ਕਿ ਇਹ ਚਾਲੀ ਪੰਤਾਲੀ ਦੀ ਸਪੀਡ ਹੈ।
ਜੀ,
ਉਹਦੇ ਬਾਰੇ ਵੀ ਤੁਸੀਂ ਕੀ ਕਹਿਣਾ ਚਾਹੋਗੇ? ਕਿਆ ਪ੍ਰਸ਼ਾਸਨ ਉਹਨਾਂ ਦੇ ਹੱਕ 'ਚ ਬੁਲਵਾਇਆ ਗਿਆ ਉਹ ਜਾਂ ਕਿ ਖਿਲਾਫ?
ਦੇਖੋ, ਅਗਰ ਉਹ ਪਕੜਿਆ ਗਿਆ, ਉਹਨੇ ਆਪਣਾ ਬਚਾਅ ਤਾਂ ਕਰਨਾ ਹੀ ਹੈ। ਪਹਿਲੀ ਗੱਲ ਤਾਂ ਇਹ, ਉਹ ਹਰ ਕੋਈ ਆਪਣੇ ਬਚਾਅ ਦੇ ਵਿੱਚ ਗੱਲ ਕਰੇਗਾ, ਹਰ ਜਗ੍ਹਾ ਕੋਈ ਟਿੱਪਰ ਵਾਲੇ ਨੂੰ ਕਹੇਗਾ, ਕੋਈ ਵੈਨ ਵਾਲੇ ਨੂੰ ਕਹੇਗਾ। ਲੇਕਿਨ ਮੈਂ ਡੀਐਸਪੀ ਸਾਹਿਬ ਨੂੰ ਅੱਜ ਵੀ ਮਿਲਿਆ ਤਾਂ ਦੋ ਤਿੰਨ, ਮੈਂ ਨਾਮ ਨਹੀਂ ਇੱਥੇ ਅਜੇ ਲਵਾਂਗਾ, ਲੇਕਿਨ ਦੋ ਤਿੰਨ ਚਸ਼ਮਦੀਦ ਗਵਾਹ ਸੀ ਉੱਥੇ, ਜਿਨ੍ਹਾਂ ਨੇ ਉੱਥੇ ਗਵਾਹੀ ਵੀ ਦਿੱਤੀ ਹੈ ਕਿ ਜਿਹੜਾ ਟਿੱਪਰ ਹੈ ਉਹ ਬਹੁਤ ਜ਼ਿਆਦਾ ਓਵਰ ਸਪੀਡ ਨਾਲ ਚੱਲ ਰਿਹਾ ਸੀ, ਉਹ ਇੱਕ ਜ਼ਿਗਜ਼ੈਗ ਵਾਂਗੂ ਦੂਸਰੀ ਤਰਫ ਤੋਂ ਆ ਰਿਹਾ ਸੀ ਔਰ ਜਿਹੜੀ ਇਨੋਵਾ ਕਾਰ ਸੀ ਉਹ ਇੱਕ ਨਾਰਮਲ ਸਪੀਡ ਤੇ ਚੱਲ ਰਹੀ ਸੀ, ਕਿਉਂਕਿ ਉਹ ਸਾਨੂੰ ਪਤਾ ਸਾਡੇ ਬੱਚੇ ਤੇਜ਼ ਚੱਲਣ ਹੀ ਨਹੀਂ ਸੀ ਦਿੰਦੇ ਉਹਨੂੰ। ਕਦੀ ਉਹ ਥੋੜੀ ਜਿਹੀ ਵੀ ਸਪੀਡ ਪਕੜਦੀ ਸੀ ਤਾਂ ਬੱਚੇ ਨਾਲ ਦੀ ਨਾਲ ਉਹਨੂੰ ਸਲੋ ਕਰਵਾਉਂਦੇ ਸੀ ਔਰ ਉਹ ਡਰਾਈਵਰ ਵੀ ਬੜਾ ਅੱਛਾ ਸੀ। ਤਾਂ ਜੋ ਉੱਥੋਂ ਦੀ ਇਨਵੈਸਟੀਗੇਸ਼ਨ ਹੋਈ ਹੈ ਜਾਂ ਹੁਣ ਤੱਕ ਅਸੀਂ ਪਤਾ ਕੀਤਾ ਹੈ ਜਾਂ ਜੋ ਪੁਲਿਸ ਕੋਲ ਦੋ ਜਾਂ ਤਿੰਨ ਬੰਦਿਆਂ ਨੇ ਗਵਾਹੀ ਦਿੱਤੀ ਹੈ, ਉਹਨਾਂ ਦੇ ਮੁਤਾਬਕ ਟਿੱਪਰ ਜਿਹੜਾ ਉਹ ਘੱਟ ਤੋਂ ਘੱਟ ਅੱਸੀ ਨੱਬੇ ਦੀ ਸਪੀਡ ਨਾਲ ਆ ਰਿਹਾ ਸੀ, ਕਿਉਂਕਿ ਇੰਪੈਕਟ ਬਹੁਤ ਜ਼ਿਆਦਾ ਪਾਵਰਫੁਲ ਸੀ।
ਇੱਕ ਇੱਕ ਗੱਲ ਹੋਰ ਕਰਨਾ ਚਾਹੁੰਦੇ ਆ, ਇੱਕ ਸਾਡੇ ਜ਼ਿਹਨ ਦੇ ਵਿੱਚ ਇੱਕ ਗੱਲ ਹੋਰ ਆਈ ਹੈ ਵੀ ਜਿਹੜਾ ਅ, ਮਤਲਬ ਇਹ ਇਹ ਪ੍ਰਸ਼ਾਸਨ ਵੱਲੋਂ ਬਾਰ-ਬਾਰ ਬਾਰ-ਬਾਰ ਮਤਲਬ ਇੱਕ
ਇੱਕ ਨਾ ਜੀ ਅੰਮ੍ਰਿਤਸਰ ਦੇਖਿਆ ਗਿਆ ਆਪਾਂ, ਉੱਥੇ ਸ਼ਰਾਬ ਪੀਤੀ ਆ ਤਾਂ ਉੱਥੇ ਕੁਝ ਮੌਤਾਂ ਹੋਈਆਂ ਔਰ ਸਾਰਾ ਪ੍ਰਸ਼ਾਸਨ ਉੱਥੇ ਪਹੁੰਚਿਆ, ਈਵਨ ਕਿ ਸੀਐਮ ਸਾਹਿਬ ਖੁਦ ਉੱਥੇ ਗਏ ਨੇ। ਇੱਥੇ ਆਪਣਾ ਐਡਾ ਦਰਦਨਾਕ ਹਾਦਸਾ ਹੋਇਆ, ਛੋਟੇ ਛੋਟੇ ਮਾਸੂਮ ਬੱਚੇ ਚਲੇ ਗਏ, ਇੱਥੇ ਉਹਨਾਂ ਵੱਲੋਂ ਨਾ ਤਾਂ ਕੋਈ ਆਇਆ ਗਿਆ, ਨਾ ਹੀ ਕੋਈ ਹੋਰ ਭੇਜਿਆ ਗਿਆ ਕੋਈ,
ਸਰਕਾਰ ਦਾ ਕੋਈ ਮੰਤਰੀ ਨਹੀਂ ਆਇਆ ਉਰੇ, ਸਰਕਾਰ ਦਾ ਕੋਈ ਮੰਤਰੀ ਨਹੀਂ ਆਇਆ।
ਔਰ ਤੁਹਾਡੀ ਕੋਈ ਅਹ, ਸਾਰ ਲਈ ਗਈ ਹੈ?
ਉਹ ਕੀ ਕਰਨਾ ਹੈ?
ਸਰ, ਗੱਲ ਏਦਾਂ ਹੈ, ਦੇਖੋ, ਸੀਐਮ ਜਿਹੜਾ ਹੁੰਦਾ ਹੈ ਉਹ ਇੱਕ ਸਟੇਟ ਦਾ ਮਾਈ ਬਾਪ ਹੁੰਦਾ, ਉਹ ਰਾਜਾ ਹੈ, ਅਸੀਂ ਪ੍ਰਜਾ ਹੁੰਦੀ ਹੈ, ਰਾਜਾ ਇੱਕ ਬਾਪ ਹੈ। ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਥੇ ਉਹਦੇ ਬੱਚਿਆਂ ਨਾਲ ਇੰਨਾ ਹਾਦਸਾ ਹੋ ਗਿਆ। ਅਸੀਂ ਵੀ ਉਹਦੇ ਬੱਚੇ ਹਾਂ, ਇਹਨਾਂ ਬੱਚਿਆਂ ਨਾਲ ਐਡਾ ਹਾਦਸਾ ਹੋ ਗਿਆ, ਘਰਾਂ ਦੇ ਘਰ ਤਬਾਹ ਹੋ ਗਏ, ਲੇਕਿਨ ਅਫਸੋਸ ਕਿ ਸੀਐਮ ਸਾਹਿਬ ਨੇ ਆਣਾ ਤਾਂ ਦੂਰ, ਸਾਡੇ ਨਾਲ ਇੱਕ ਵਾਰੀ ਗੱਲ ਕਰਨਾ ਵੀ ਮੁਨਾਸਿਬ ਨਹੀਂ ਸਮਝਿਆ। ਹੋ ਸਕਦਾ ਸ਼ਾਇਦ ਅਸੀਂ ਉਹਨਾਂ ਦੀ ਸਟੇਟ 'ਚ ਨਾ ਰਹਿੰਦੇ ਹੋਈਏ ਜਾਂ ਜੋ ਉਹਨਾਂ ਦਾ ਇੱਕ ਆਪਣਾ ਇੱਕ ਅੱਜਕੱਲ ਸਰਕਲ ਜਿਹਾ ਬਣਿਆ ਹੋਇਆ, ਸ਼ਾਇਦ ਅਸੀਂ ਉਸ ਸਰਕਲ ਦੇ ਵਿੱਚ ਨਹੀਂ ਆਂਦੇ, ਜੋ ਉਹਨਾਂ ਨੇ ਸਾਡੀ ਸਾਰ ਨਹੀਂ ਲਈ। ਸਾਨੂੰ ਬਹੁਤ ਅਫਸੋਸ ਹੋਇਆ ਜਦੋਂ ਅਸੀਂ ਅਖਬਾਰਾਂ 'ਚ ਪੜ੍ਹਿਆ ਕਿ ਅੰਮ੍ਰਿਤਸਰ ਦੇ ਵਿੱਚ ਮਜੀਠਾ ਦੇ ਵਿੱਚ ਜਿਹੜਾ ਸ਼ਰਾਬ ਕਾਂਡ ਹੋਇਆ, ਉੱਥੇ ਇਮੀਡੀਏਟਲੀ ਇੰਨਾ ਐਕਸ਼ਨ ਹੋਇਆ ਕਿ ਉੱਥੇ ਸੀਐਮ ਸਾਹਿਬ, ਮੰਤਰੀ ਸਾਹਿਬ, ਡੀਸੀ, ਐਸਐਸਪੀ, ਐਸਪੀ ਜਾਂ ਇਹ ਕਹਿ ਲਈਏ ਵੀ ਕਿਹੜੇ ਐਸਾ ਸਰਕਾਰੀ ਤੰਤਰ ਸੀ ਜਿਹੜਾ ਉੱਥੇ ਨਹੀਂ ਪਹੁੰਚਿਆ।
ਨਹੀਂ ਪਹੁੰਚਿਆ, ਬਿਲਕੁਲ
ਉਸੇ ਸ਼ਾਮ ਨੂੰ ਹੀ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਕੀਤਾ ਗਿਆ। ਹਾਂ,
ਜਿੱਥੇ ਤੱਕ ਮੈਨੂੰ ਨੌਲੇਜ ਹੈ, ਦੋ ਬੰਦੇ ਸ਼ਾਇਦ ਉਹ ਦਿੱਲੀ ਤੋਂ ਪਕੜ ਕੇ ਲੈ ਕੇ ਆਏ। ਭਈ ਉਹ ਸ਼ਰਾਬੀ ਜਿਹੜਾ ਸੀ, ਉਹ ਸ਼ਰਾਬ ਕਾਂਡ ਹੁਣ ਰੱਬ ਜਾਣਦਾ ਕਿ ਉਹਨਾਂ ਦੇ ਵਿੱਚ ਇਹਨਾਂ ਦੀ ਕੀ ਇਨਵੋਲਵਮੈਂਟ ਸੀ ਜਾਂ ਕਿਹੜੀ ਗੱਲ ਤੋਂ ਇਹਨਾਂ ਉਹ ਡਰੇ ਹੋਏ ਸੀ, ਜਿਹੜੀ ਚੀਜ਼ ਬਾਹਰ ਨਹੀਂ ਆਣਾ ਚਾਹੁੰਦੇ ਸੀ ਕਿ ਉਹ ਉਹਨੂੰ ਦੱਬਣ ਚ ਲੱਗ ਗਏ। ਕਿ ਉੱਥੇ ਛੋਟੇ ਛੋਟੇ ਬੱਚੇ ਜਿਹੜੇ ਸੱਤ ਬੱਚੇ ਤੇ ਇੱਕ ਡਰਾਈਵਰ ਮਾਰਿਆ ਗਿਆ, ਉਹਦੀ ਸੁੱਧ ਵੀ ਲੈਣਾ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ।
ਇੱਕ ਸਵਾਲ ਹੈ ਜੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਜਿਹੜੇ ਸ਼ਰਾਬ ਨਾਲ ਮਰੇ ਸੀਗੇ, ਉਹਨਾਂ ਨੂੰ ਦਸ ਲੱਖ ਰੁਪਏ ਮੁਆਵਜ਼ਾ ਤੇ ਪਲੱਸ ਇੱਕ ਸਰਕਾਰੀ ਨੌਕਰੀ ਦਿੱਤੀ, ਤੇ ਇੱਧਰ ਦੋ ਲੱਖ ਮੁਆਵਜ਼ਾ ਦਿੱਤਾ, ਇੱਕ ਬਹੁਤ ਵੱਡਾ ਮਜ਼ਾਕ ਕੀਤਾ ਉਹਨਾਂ ਨਾਲ, ਉਹਦੇ ਵਿੱਚ ਤੇ ਕੀ ਕਹੋਗੇ ਤੁਸੀਂ?
ਵੀਹ ਲੱਖ ਰੁਪਇਆ ਮੈਂ ਦੇਣਾ, ਮੁਲਾਜ਼ਮ ਜਿਹੜੇ ਮੁਲਜ਼ਮ ਨੇ ਉਹਨਾਂ ਨੂੰ ਫੜ ਕੇ ਲਿਆਓ, ਸਰਕਾਰ ਦੇ ਫੰਡ 'ਚ ਵੀਹ ਲੱਖ ਰੁਪਇਆ ਮੈਂ ਪਾਉਂਗਾ। ਤੇ ਸ਼ਾਇਦ ਮੇਰੇ ਨਾਲ ਮੇਰੇ ਜਿਹੜੇ ਬਾਕੀ ਦੇ ਦੋਸਤ ਨੇ ਇਹ ਵੀ ਸਹਿਮਤ ਹੋਣਗੇ।
ਬਿਲਕੁਲ ਸਰ, ਸਾਨੂੰ
ਸਾਨੂੰ ਮੁਆਵਜ਼ਾ ਨਹੀਂ ਚਾਹੀਦਾ। ਅਸੀਂ ਮੁਆਵਜ਼ੇ ਪਿੱਛੇ ਸਾਨੂੰ ਤਾਂ ਸੌ ਕਰੋੜ ਵੀ ਆ ਜਾਏ, ਸਾਡੀ ਤਾਂ ਜ਼ਿੰਦਗੀ ਖਤਮ ਹੋ ਗਈ, ਸਾਡੀ ਤਬਾਹ ਹੋ ਗਈ, ਅਸੀਂ ਮੁਆਵਜ਼ੇ ਤੋਂ ਕੀ ਲੈਣਾ।
ਇਨਸਾਫ ਚਾਹੀਦਾ।
ਪਰ ਦੁੱਖ ਇਸ ਗੱਲ ਦਾ ਹੈ ਕਿ ਛੋਟੇ ਛੋਟੇ ਬੱਚਿਆਂ ਤੋਂ ਜ਼ਿਆਦਾ ਜਿਹੜੀ ਤਰਜੀਹ ਦਿੱਤੀ ਗਈ ਹੈ ਉਹ ਸ਼ਰਾਬੀਆਂ ਨੂੰ ਦਿੱਤੀ ਗਈ ਹੈ।
ਨਹੀਂ ਸਰ, ਪੈਸੇ ਨਾਲ ਜੀਆਂ ਦਾ ਘਾਟਾ ਪੂਰਾ ਹੋ ਜਾਏਗਾ ਜੀ?
ਤੁਸੀਂ ਦੱਸੋ ਜੀ।
ਮਤਲਬ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਇਨਸਾਫ ਮਿਲੇ?
ਸਾਨੂੰ ਇਨਸਾਫ ਮਿਲੇ, ਸਾਨੂੰ ਮੁਆਵਜ਼ਾ ਜਾਂ ਇਹ।
ਇਨਸਾਫ ਚਾਹੀਦਾ ਜੀ।
ਹਾਂ ਹਾਂ, ਦੁੱਖ ਇਸ ਚੀਜ਼ ਦਾ ਲੱਗਿਆ ਹੈ ਕਿ ਉੱਥੇ ਸਰਕਾਰੀ ਨੌਕਰੀ ਵੀ ਦੇਤੀ ਗਈ, ਦਸ ਲੱਖ ਦੇ- ਰੁਪਇਆ ਵੀ ਦਿੱਤਾ ਗਿਆ। ਸਾਡੇ ਕੋਲ ਰੱਬ ਦਾ ਦਿੱਤਾ ਸਾਰਾ ਕੁਝ ਹੈ, ਲੇਕਿਨ ਉਸ ਵਿਚਾਰੇ ਸਾਡੇ ਡਰਾਈਵਰ ਦੀ ਵੀ ਸਾਰ ਨਹੀਂ ਲਿੱਤੀ ਗਈ ਸਰਕਾਰ ਵੱਲੋਂ। ਘੱਟ ਤੋਂ ਘੱਟ ਉਹਨੂੰ ਵੀ ਮੁਆਵਜ਼ਾ ਦਿੰਦੀ, ਠੀਕ ਹੈ ਜੀ, ਕੋਈ ਸਰਕਾਰੀ ਨਹੀਂ ਪ੍ਰਾਈਵੇਟ ਨੌਕਰੀ ਦਾ ਪ੍ਰਬੰਧ ਕਰਦੀ।
ਬਹੁਤ ਗਰੀਬ ਪਰਿਵਾਰ ਹੈ ਜੀ।
ਪਰ ਬੜਾ ਅਫਸੋਸ ਹੈ ਕਿ ਜਦੋਂ ਕੋਈ ਆ ਕੇ ਹੀ ਰਾਜੀ ਨਹੀਂ ਹੈ। ਸਾਡੇ ਜ਼ਿਲ੍ਹੇ ਦੇ ਡੀਸੀ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਸ਼ਾਇਦ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਡੀਸੀ ਸਾਹਿਬਾ ਨੂੰ, ਪ੍ਰੀਤੀ ਯਾਦਵ ਜੀ ਨੂੰ ਮੇਰਾ ਮੈਸੇਜ ਪਹੁੰਚਾ ਵੀ ਦਿਓ ਕਿ ਸ਼ਾਇਦ ਉਹਨਾਂ ਨੂੰ ਕਹਿਓ ਕਿ ਤੁਹਾਨੂੰ ਸ਼ਰਮ ਵੀ ਨਹੀਂ ਆਉਂਦੀ ਵੀ ਇੱਥੇ ਛੋਟੇ ਛੋਟੇ ਬੱਚੇ ਜਿਹੜੇ ਨੇ ਉਹ ਖਤਮ ਹੋ ਗਏ, ਇੰਨੀ ਬੁਰੀ ਤਰ੍ਹਾਂ ਮਾਰੇ ਗਏ, ਤੁਹਾਡੇ ਦਿਲ ਇੰਨੀ ਵੀ ਜਗ੍ਹਾ ਨਹੀਂ ਹੈਗੀ ਵੀ ਤੁਸੀਂ ਅਹ, ਸਾਡੇ ਘਰ ਵੀ ਆਣਾ ਮੁਨਾਸਿਬ ਨਹੀਂ ਸਮਝਿਆ, ਸਾਡੇ ਨਾਲ ਦੁੱਖ ਵੀ ਨਹੀਂ ਸਾਂਝਾ ਕਰਨਾ ਚਾਹਿਆ ਤੁਸੀਂ। ਐਸਐਸਪੀ ਸਾਹਿਬ ਜਿਨ੍ਹਾਂ ਦੇ ਅੰਡਰ ਪੁਲਿਸ ਆਂਦੀ ਹੈ, ਜਿਹੜੇ ਕਿ ਅਸੀਂ ਬੜੇ ਮਾਣ ਕਰਦੇ ਹਾਂ ਜੀ ਸਾਡੀ ਪੁਲਿਸ, ਕਿੱਥੇ ਨੇ ਐਸਐਸਪੀ ਸਾਹਿਬ? ਔਰ ਐਸਪੀ ਸਾਹਿਬ, ਮੈਂ ਸੁਣਿਆ ਸੀ ਕਿ ਸ਼ਾਇਦ ਉਹ ਕ੍ਰੀਮੇਸ਼ਨ ਤੇ ਆਏ ਸੀ ਪੰਜ ਮਿੰਟ ਲਈ, ਉਸ ਤੋਂ ਬਾਅਦ ਸਾਡੇ ਨਾਲ ਕਿਸੇ ਨੇ ਦੁੱਖ ਨਹੀਂ ਵੰਡਾਇਆ। ਇਸ ਤੋਂ ਵਧੀਆ ਤਾਂ ਸ਼ਰਾਬੀ ਲੋਕ ਨੇ ਕਿ ਸ਼ਰਾਬ ਪੀ ਕੇ ਮਰ ਜਾਂਦੇ ਨੇ, ਘੱਟੋ ਘੱਟ ਉਹਨਾਂ ਦੇ ਉਹਨੇ ਸੁਣਵਾਈ ਕਰਨ ਵਾਲਾ ਤਾਂ ਹੈਗਾ ਨਾ ਉਹਨਾਂ ਦਾ। ਸਾਡੀ ਤਾਂ ਸੁਣਵਾਈ ਵੀ ਕਿਤੇ ਨਹੀਂ ਹੋ ਰਹੀ।
ਲੋਕਲ ਐਸਡੀਐਮ ਸਾਹਿਬ ਨੇ ਸਮਾਣੇ ਦੇ, ਰੀਚਾ ਗੋਇਲ ਜੀ, ਉਹ ਹੀ ਨਹੀਂ ਇੱਕ ਵਾਰੀ ਆਏ ਸਾਡੇ ਕੋਲ ਸਾਰ ਲੈਣ ਲਈ। ਉਹਨਾਂ ਨੇ ਇੱਕ ਮਿੰਟ ਦਾ ਟਾਈਮ ਹੀ ਨਹੀਂ ਹੈਗਾ ਜੀ।
ਅੱਛਾ ਜੀ,
ਔਰ ਮੈਂ ਬੇਨਤੀ ਕਰਦਾ ਕਿ ਇਹ ਚੀਜ਼ ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ, ਮਾਨਯੋਗ ਡੀਸੀ ਸਾਹਿਬਾ ਤੇ ਮਾਨਯੋਗ ਐਸਐਸਪੀ ਸਾਹਿਬ ਕੋਲ ਪਹੁੰਚਦਾ ਜ਼ਰੂਰ ਕਰਨਾ।
ਤੁਹਾਡੇ ਜਿਹੜੇ ਇਹ ਬੱਚਿਆਂ ਦਾ ਐਕਸੀਡੈਂਟ ਹੋਇਆ, ਉਸੇ ਟਿੱਪਰ ਨੇ ਪਟਿਆਲੇ ਦੇ ਵਿੱਚ ਵੀ ਇੱਕ ਐਕਸੀਡੈਂਟ ਕੀਤਾ ਸੀਗਾ, ਜਿਹਦੀ ਕਿ ਫੁੱਲ ਰਿਪੋਰਟ ਤੁਹਾਡੇ ਕੋਲ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਅਗਰ ਅ, ਇਹ ਟਿੱਪਰ ਤੇ ਜਿਹੜੀ ਕਾਰਵਾਈ ਹੈ, ਜਦੋਂ ਹੁਣ ਬਾਅਦ ਚੋਂ ਨਿਕਲ ਕੇ ਆਇਆ, ਅਸੀਂ ਘਰ ਬੈਠੇ ਸੀ ਮਾਤਮ ਦੇ ਵਿੱਚ, ਉਦੋਂ ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਕਿ ਆਹ ਟਿੱਪਰ ਨੇ ਇੱਕ ਤਰੀਕ ਨੂੰ ਐਕਸੀਡੈਂਟ ਕੀਤਾ। ਦੋ ਤਰੀਕ ਨੂੰ ਉਸ ਟਿੱਪਰ ਵਾਲੇ ਨੇ ਦਰਖਾਸਤ ਦਿੱਤੀ ਹੈ, ਲੇਕਿਨ ਦਰਖਾਸਤ ਤੇ ਕੋਈ ਸੁਣਵਾਈ ਨਹੀਂ ਹੋਈ। ਜੇਕਰ ਉਸ ਦਿਨ ਸੁਣਵਾਈ ਹੋ ਹੋ ਜਾਂਦੀ, ਟਿੱਪਰ ਫੜਿਆ ਹੁੰਦਾ, ਟਿੱਪਰ ਨਾ ਫੜਿਆ ਹੁੰਦਾ, ਘੱਟ ਤੋਂ ਘੱਟ ਡਰਾਈਵਰ ਬਦਲਿਆ ਹੁੰਦਾ, ਕੁਛ ਨਾ ਕੁਛ ਤਾਂ ਹੁੰਦਾ, ਸਾਡੇ ਬੱਚੇ ਤਾਂ ਬਚ ਜਾਂਦੇ ਉੱਥੇ। ਲੇਕਿਨ ਨਹੀਂ, ਉਹਦੀ ਕੋਈ ਦਰਖਾਸਤ ਨਹੀਂ। ਉਹ ਤਾਂ ਜਦੋਂ ਹੁਣ ਇੱਥੇ ਅ, ਇੰਨਾ ਕਾਂਡ ਹੋ ਗਿਆ, ਉਸ ਤੋਂ ਬਾਅਦ ਜਾ ਕੇ ਪੁਲਿਸ ਤੇ ਪ੍ਰੈਸ਼ਰ ਬਣਿਆ। ਤਾਂ ਚਲੋ ਮੈਂ ਕਈਆਂ ਤੋਂ ਸੁਣਿਆ ਵੀ ਹੈ ਵੀ ਐਸਐਚਓ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ, ਉੱਥੇ ਨਾਲ ਦੀ ਨਾਲ ਪਰਚਾ ਦਰਜ ਕੀਤਾ। ਬਟ ਅਫਸੋਸ ਇਸੇ ਚੀਜ਼ ਦਾ ਸਾਡੇ ਦੇ ਵਿੱਚ ਕਿ ਟਾਈਮ ਨਾਲ ਜਿਹੜੀ ਹੈ ਕਾਰਵਾਈਆਂ ਨਹੀਂ ਹੁੰਦੀਆਂ। ਟਾਈਮ ਨਾਲ ਕਾਰਵਾਈਆਂ ਹੁੰਦੀਆਂ ਤਾਂ ਅੱਜ ਸਾਡੇ ਬੱਚੇ ਸਾਡੇ ਵਿੱਚ ਹੁੰਦੇ।
ਓਕੇ।
ਟਿੱਪਰ ਹਜੇ ਵੀ ਇਹ ਮਿੱਟੀ ਵਾਲੇ ਬਿਨਾਂ ਰੋਕ ਟੋਕ ਤੋਂ ਚੱਲ ਰਹੇ ਨੇ ਔਰ ਦਿਨੇ ਅਹ, ਮਤਲਬ ਸਿਖਰ ਦੁਪਹਿਰੇ ਦਿਨ ਦਿਹਾੜੇ ਚੱਲ ਰਹੇ ਨੇ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਟਿੱਪਰ ਤੁਸੀਂ ਅਜੇ ਵੀ, ਮੈਂ ਫੇਸਬੁੱਕ ਤੇ ਘਰ ਬੈਠਾ ਹਜੇ ਵੀ ਵੀਡੀਓਜ਼ ਦੇਖ ਰਿਹਾ ਕਿ ਰੋਜ਼ ਚਾਰ ਪੰਜ ਛੇ ਪੰਜ ਸੱਤ ਟਿੱਪਰ ਅਲੱਗ-ਅਲੱਗ ਜਗ੍ਹਾ ਤੇ, ਇਹ ਨਹੀਂ ਕਿ ਇਕੱਲਾ ਪਟਿਆਲਾ ਸਮਾਣਾ ਰੋਡ ਤੇ ਮੈਂ ਦੇਖ ਰਿਹਾ, ਪਟਿਆਲਾ ਦੇਵੀਗੜ੍ਹ ਰੋਡ ਤੇ ਵੀ ਸ਼ਾਇਦ ਟਿੱਪਰ ਚੱਲ ਰਹੇ ਸੀ। ਅੱਜ ਵੀ ਬੇਰੋਕ ਟੋਕ, ਬੇਖੌਫ, ਬੇਖੌਫ ਹੀ ਹੈ ਕਿਉਂਕਿ ਉਹਨਾਂ ਨੂੰ ਪਰਵਾਹ, ਉਹਨਾਂ ਨੂੰ ਪਤਾ ਪ੍ਰਸ਼ਾਸਨ ਨੇ ਕੁਝ ਕਰਨਾ ਨਹੀਂ ਹੈ।
ਠੀਕ ਹੈ ਨਾ? ਉਹ ਪ੍ਰਸ਼ਾਸਨ ਦੀ ਸ਼ਹਿ ਦੇ ਵਿੱਚ ਉਹ ਟਿੱਪਰ ਲਗਾਤਾਰ ਚੱਲ ਵੀ ਰਹੇ ਨੇ। ਸਾਡੇ ਡੀਸੀ ਸਾਹਿਬਾਂ ਨੇ ਸ਼ਾਇਦ ਆਰਡਰ ਦਿੱਤਾ ਸੀ ਕਿ ਦਿਨ ਦੇ ਟਾਈਮ ਨਹੀਂ ਚੱਲਣਗੇ, ਲੇਕਿਨ ਉਹ ਦਿਨ ਦੇ ਟਾਈਮ ਹੀ ਚੱਲ ਰਹੇ ਨੇ ਬਿਨਾਂ ਪਰਵਾਹ ਕੀਤੇ। ਤਾਂ ਇੱਥੋਂ ਅਸੀਂ ਕੀ ਸਮਝੀਏ, ਅਸੀਂ ਕੀ ਇਨਸਾਫ ਭਾਲਾਂਗੇ ਜੇ ਇੱਕ ਡੀਸੀ ਦਾ ਕਿਹਾ ਹੋਇਆ ਜਿਹੜਾ ਹੈ ਉਹੀ ਨਹੀਂ ਪੂਰਾ ਹੋ ਰਿਹਾ, ਔਰ ਸਾਰੇ ਤੰਤਰ ਨੂੰ, ਸਾਰੀ ਪੁਲਿਸ ਨੂੰ, ਸਭ ਸਾਰੇ ਮਸ਼ੀਨਰੀ ਨੂੰ ਪਤਾ ਇਸ ਚੀਜ਼ ਦਾ।
ਲੁੰਬਾ ਜੀ, ਤੁਸੀਂ ਕਿਹਾ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਸੀਂ ਆਪਣਾ ਜੋ ਤੁਹਾਡਾ ਦਰਦ ਸੀਗਾ ਉਹਨੂੰ ਬਿਆਨ ਕੀਤਾ ਹੈਗਾ। ਜੇ ਤੁਸੀਂ ਡਿਮਾਂਡ ਜੋ ਰੱਖੀਆਂ ਨੇ, ਅਗਰ ਇਹ ਡਿਮਾਂਡ ਵਗੈਰਾ ਤੁਹਾਡੀ ਨਹੀਂ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਪਤਾ ਗਿਆ।
ਦੇਖੋ ਜੀ, ਸੰਡੇ ਤੱਕ ਦਾ ਟਾਈਮ ਹੈ ਪੁਲਿਸ ਦੇ ਕੋਲ। ਅਸੀਂ ਦਿਲ ਤੋਂ ਇਹ ਚਾਹੁੰਦੇ ਹਾਂ ਵੀ ਸੰਡੇ ਤੋਂ ਪਹਿਲਾਂ ਪਹਿਲਾਂ ਜਿਹੜੇ ਕਾਤਲ ਨੇ ਉਹ ਅਰੈਸਟ ਹੋ ਜਾਣ, ਲੇਕਿਨ ਅਗਰ ਅਰੈਸਟ ਨਹੀਂ ਹੁੰਦੇ ਤਾਂ ਮੰਡੇ ਨੂੰ ਅਸੀਂ ਮਜਬੂਰ ਹੋ ਜਾਂਗੇ, ਸਾਰੇ ਸ਼ਹਿਰ ਦਾ ਸਾਥ ਚਾਹਾਂਗੇ, ਅਸੀਂ ਮਜਬੂਰ ਹੋ ਜਾਂਗੇ ਕਿ ਅਸੀਂ ਸ਼ਹਿਰ ਨੂੰ ਬੰਦ ਕਰੀਏ, ਅਸੀਂ ਧਰਨਾ ਲਾਈਏ, ਔਰ ਮੈਂ ਉਦੋਂ ਤੱਕ ਅਸੀਂ ਉੱਥੇ ਡਟੇ ਰਵਾਂਗੇ, ਉਦੋਂ ਤੱਕ ਅਸੀਂ ਉੱਠਾਂਗੇ ਨਹੀਂ ਜਦ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ।